ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਸੁਰ ਸਿੰਘ, ਸਾਬਕਾ ਡਾਇਰੈਕਟਰ PSPCL Punjab. ਮੈਂ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਪੰਜਾਬ ਦੇ ਵਿੱਚ ਸਿਹਤ ਸੰਬੰਧੀ ਜੋ ਇਤਿਹਾਸਕ ਫੈਸਲਾ ਲੈਂਦੇ ਹੋਏ 10 ਲੱਖ ਬੀਮਾ ਯੋਜਨਾ ਜਿਹੜੀ ਲਿਆਂਦੀ ਆ ਤੇ 65 ਲੱਖ ਪੰਜਾਬ ਦੇ ਪਰਿਵਾਰ ਜਿਹੜੇ ਆ, ਉਹਨਾਂ ਦਾ ਜਿਹੜਾ ਫ੍ਰੀ ਇਲਾਜ ਉਹਦੇ ਤਹਿਤ ਕੀਤਾ ਜਾਵੇਗਾ ਤੇ ਹਰ ਪਰਿਵਾਰ ਦੇ ਜਿਹੜਾ ਇੱਕ ਕਾਰਡ ਬਣੇਗਾ, ਜੋ ਕਾਰਡ ਦੇ ਸਬੰਧ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਆਪਾਂ ਨੂੰ ਕਿਸੇ ਦਫ਼ਤਰਾਂ ਦੇ ਵਿੱਚ ਜਾਂ ਕਿਤੇ ਹੋਰ ਖੱਜਲ ਖੁਆਰ ਨਹੀਂ ਹੋਣਾ ਪਵੇਗਾ ਤੇ ਜਿਹੜਾ ਕਾਰਡ ਆ ਉਹ ਤੁਹਾਡੇ ਘਰ ਬਣ ਕੇ ਆਵੇਗਾ। ਸਾਡੇ ਜੋ ਵੀ ਇਸ ਦੇ ਸਬੰਧ ਦੇ ਵਿੱਚ ਡਿਊਟੀਆਂ ਸਰਕਾਰ ਨੇ ਲਾਤੀਆਂ, ਉਹ ਤੁਹਾਡਾ ਆਧਾਰ ਕਾਰਡ ਲੈ ਕੇ ਤੁਸੀਂ ਦੇਣਾ ਸਿਰਫ, ਤੇ ਤੁਹਾਨੂੰ ਜਿਹੜੇ ਸਾਡੇ ਅਧਿਕਾਰੀ ਨੇ ਸੰਬੰਧਿਤ, ਉਹ ਜਿਹੜਾ ਕਾਰਡ ਆ ਤੁਹਾਡੇ ਘਰ ਪਹੁੰਚਾਉਣਗੇ। ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਭਾਰਤ ਦੇ ਵਿੱਚ ਇਹ ਪਹਿਲਾ ਸੂਬਾ ਹੈ ਪੰਜਾਬ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੀ ਫ੍ਰੀ 10 ਲੱਖ ਦੀ ਜਿਹੜੀ ਇਲਾਜ ਦੀ ਯੋਜਨਾ ਜਿਹੜੀ ਲਿਆਂਦੀ ਆ। ਇਹ ਬਹੁਤ ਵੱਡਾ ਜਿਹੜਾ ਇੱਕ ਫੈਸਲਾ, ਜਿਹੜਾ ਇਤਿਹਾਸਕ ਫੈਸਲਾ, ਜਿਹੜਾ ਕਿ ਵੇਖੋ, ਮੈਂ ਸਮਝਦਾ ਵੀ ਕਈ ਪਰਿਵਾਰ ਜਿਹੜੇ ਆ, ਇੰਨਾ ਤਗੜਾ ਹਸਪਤਾਲ ਦੇ ਵਿੱਚ ਖਰਚਾ ਆਉਂਦਾ, ਜਦੋਂ ਕਿਤੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਲੱਗ ਜਾਂਦੀ ਆ ਤੇ ਉਹਦਾ ਇਲਾਜ ਕਰਾਉਣਾ ਬਹੁਤ ਔਖਾ ਹੋ ਜਾਂਦਾ। ਇੱਕ ਪਾਸੇ ਤਾਂ ਉਹ ਬਿਮਾਰੀ ਤੋਂ ਪਰਿਵਾਰ ਪਰੇਸ਼ਾਨ ਹੁੰਦਾ, ਦੂਸਰੇ ਪਾਸੇ ਉਹਦੇ ਵਾਸਤੇ ਜਿਹੜੇ ਪੈਸੇ ਆ, ਜਿਹੜਾ ਖਰਚਾ ਆਉਂਦਾ, ਉਹਦੀ ਜਿਹੜੀ ਫਿਕਰ ਆ, ਉਹ ਵੱਡੀ ਚਿੰਤਾ ਜਿਹੜੀ ਆ ਲੱਗ ਜਾਂਦੀ ਆ। ਸੋ ਇਹ ਵੇਖੋ ਕਿੱਡਾ ਵੱਡਾ ਸਰਕਾਰ ਨੇ ਇਹ ਫੈਸਲਾ ਲਿਆ। ਵੇਖੋ, ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਜਿਹੜੀ ਆ, ਇਹਨੇ ਜੋ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਜੋ ਵੀ ਉਹਨਾਂ ਨੇ ਵਾਅਦੇ ਕੀਤੇ, ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚ ਵੀ ਜਦੋਂ ਸਰਕਾਰ ਸੀ ਆਮ ਆਦਮੀ ਪਾਰਟੀ ਦੀ, ਤੇ ਉੱਥੇ ਵੀ ਜਿਹੜਾ ਫ੍ਰੀ ਇਲਾਜ ਹੁੰਦਾ ਸੀ। ਸੋ ਪੰਜਾਬ ਦੇ ਵਿੱਚ ਵੀ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਨੇ ਇਹ ਵਾਅਦਾ ਕੀਤਾ ਸੀ, ਇਹ ਗਰੰਟੀ ਦਿੱਤੀ ਸੀ, ਸਿਹਤ ਗਰੰਟੀ, ਤੇ ਉਹ ਗਰੰਟੀ ਨੂੰ ਪੂਰਾ ਕਰਦਿਆਂ ਹੋਇਆਂ ਅੱਜ ਸਾਡੇ ਜਿਹੜਾ ਇਹ ਯੋਜਨਾ ਜਿਹੜਾ ਉਹਦਾ ਯੋਜਨਾ ਦੀ ਜਿਹੜੀ ਅੱਜ ਆਗਾਜ਼ ਕੀਤਾ, ਅੱਜ ਐਲਾਨ ਕਰਤਾ ਕਿ ਅੱਜ ਤੋਂ ਜਿਹੜੇ ਮਤਲਬ ਵੀ ਫ੍ਰੀ ਜਿਹੜਾ ਇਹ ਲਾਭ ਸਿਹਤ ਦਾ, ਜਿੱਥੇ ਵੀ ਕਿਤੇ ਲੋੜ ਆ, ਉਹ ਮਤਲਬ ਵੀ ਵਿਅਕਤੀ ਪਰਿਵਾਰ ਆਪਣਾ ਕਾਰਡ ਉਹਦਾ ਬਣ ਜਾਏਗਾ, ਉਹ ਉਹਦਾ ਹਸਪਤਾਲ ਦੇ ਵਿੱਚ ਜਿਹੜਾ ਉਹ ਫ੍ਰੀ ਇਲਾਜ ਜਿਹੜਾ ਹੋਵੇਗਾ।